ਜੇ ਆਪਾਂ ਗੱਲ ਕਰੀਏ ਤਾਂ ਉੱਪਰ ਤੁਸੀਂ ਦੇਖ ਸਕਦੇ ਸਾਰੇ ਪੰਛੀ, ਇਹਨਾਂ ਨੂੰ ਆਪਾਂ ਕੋਲੋਂ ਜਾ ਕੇ ਵੀ ਦੇਖਾਂਗੇ। ਆਪਾਂ ਉੱਪਰ ਦੇਖ ਸਕਦੇ ਤੁਸੀਂ ਫਲੋਰ ਬਣੇ, ਲੋਕ ਘੁੰਮਦੇ ਆ, ਤੇ ਆਪਾਂ ਇਹਨਾਂ ਨੂੰ ਹੌਲੀ ਹੌਲੀ ਸਾਰੀ ਚੀਜ਼ਾਂ ਨੂੰ ਕਵਰ ਕਰਾਂਗੇ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਇੱਕ ਹੋਰ ਨਵੀਂ ਵੀਡੀਓ 'ਚ ਸਾਰਿਆਂ ਦਾ ਸਵਾਗਤ ਆ। ਤੇ ਅੱਜ ਆਪਾਂ ਖੜੇ ਹਾਂ ਕੁਛ ਇਹੋ ਜਿਹੀ ਥਾਂ Italy Trento ਦੇ ਵਿੱਚ, ਤੇ ਅੱਜ ਆਪਾਂ ਕਵਰ ਕਰਾਂਗੇ ਮੁਜ਼ੇਓ, ਇੱਕ ਮਿਊਜ਼ੀਅਮ ਜਿਹੜਾ ਕਿ ਪੁਰਾਣੀਆਂ ਚੀਜ਼ਾਂ ਨਾਲ ਰਿਲੇਟਡ ਆ ਤੇ ਇੱਕ ਸਾਇੰਸ ਦੇ ਨਾਲ ਰਿਲੇਟਡ ਆ, ਤੇ ਉਹ ਮੈਂ ਤੁਹਾਨੂੰ ਜਾ ਕੇ ਦਿਖਾਊਂਗਾ, ਉੱਥੇ ਜਾ ਕੇ ਕਵਰ ਕਰੂੰਗਾ। ਤੇ ਇਸ ਮਿਊਜ਼ੀਅਮ ਦੀ ਇੱਕ ਖਾਸ ਗੱਲ ਇਹ ਆ ਵੀ ਇੱਥੇ ਤੁਸੀਂ ਰਾਤ ਵੀ ਰਹਿ ਸਕਦੇ ਹੋ, ਉਹਦੇ ਲਈ ਤੁਹਾਨੂੰ ਬੁਕਿੰਗ ਕਰਨੀ ਪੈਂਦੀ। ਉਹ ਸਾਰਾ ਕੁਝ ਡਾਟਾ ਮੈਂ ਤੁਹਾਨੂੰ ਅੱਗੇ ਜਾ ਕੇ ਹੌਲੀ ਹੌਲੀ ਦੱਸੂੰਗਾ। ਸੋ ਫਿਲਹਾਲ ਵੱਧਦੇ ਹਾਂ ਅੱਗੇ ਤੇ ਜਾ ਕੇ ਟਿਕਟਾਂ ਟੁਕਟਾਂ ਲੈ ਕੇ ਫਿਰ ਮੈਂ ਤੁਹਾਨੂੰ ਦੱਸਦਾ ਹਿਸਾਬ ਕਿਤਾਬ ਕੀ ਆ। ਸੋ ਅੱਜ ਦੀ ਵੀਡੀਓ ਬਹੁਤ ਖਾਸ ਹੋਊਗੀ, ਬਹੁਤ ਅਲੱਗ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਮੇਰੇ ਲਈ ਵੀ ਇੱਕ ਅਲੱਗ ਐਕਸਪੀਰੀਅੰਸ ਹੋਊਗਾ। ਮੈਂ ਵੀ ਕਦੀ ਇਹੋ ਜਿਹੇ ਐਕਸਪੀਰੀਅੰਸ ਕੀਤੇ ਨਹੀਂ ਗੇ ਅੱਗੇ। ਸੋ ਚੱਲਦੇ ਹਾਂ ਹੁਣ ਤੇ ਜਾ ਕੇ ਤੁਹਾਨੂੰ ਦਿਖਾਉਂਦਾ ਵੀ ਕਿਹੋ ਜਿਹਾ ਮਾਹੌਲ ਆ ਅੱਗੇ। ਸੋ ਫਿਲਹਾਲ ਆਪਾਂ ਉਸ ਥਾਂ 'ਤੇ ਪਹੁੰਚ ਚੁੱਕੇ ਹਾਂ ਜਿਹੜੀ ਥਾਂ ਨੂੰ ਐਕਸਪਲੋਰ ਕਰਨ ਆਪਾਂ ਅੱਜ ਆਏ ਹਾਂ, ਤੇ ਆਹ ਹੈਗਾ ਆਪਣੇ ਡਾਇਨਾਸੌਰ ਦਾ ਢਾਂਚਾ। ਹੋਰ ਜਿਹੜੇ ਡਾਇਨਾਸੌਰ ਇਹਦੇ ਵਰਗੇ ਸੀਗੇ ਉਸ ਟਾਈਮ, ਉਹਨਾਂ ਦੇ ਆਹ ਢਾਂਚੇ ਨੇ ਜਿਹੜੇ ਆਪਾਂ ਸਕੈਲਟਨ ਕਹਿ ਸਕਦੇ ਹਾਂ, ਤੇ ਕੁਛ ਇਹੋ ਜਿਹੀ ਲੁੱਕ ਹੈ ਇਹਦੀ ਕਲੋਜ਼। ਤੇ ਜੇ ਆਪਾਂ ਉੱਪਰ ਵੱਲ ਨਿਗਾਹ ਮਾਰੀਏ ਤਾਂ ਉੱਪਰ ਕੁਛ ਇਹੋ ਜਿਹਾ ਮਾਹੌਲ ਆ, ਜਿੰਨੇ ਪੰਛੀ ਆ ਵਗੈਰਾ ਉਹ ਸਾਰੇ ਉੱਪਰ ਹੌਲੀ ਹੌਲੀ, ਜਿੱਦਾਂ ਲੂੰਬੜੀਆਂ ਵਗੈਰਾ ਸਾਰੇ ਜਿਹੜੇ ਬਾਕੀ ਆ ਸਾਰੇ ਜਾਨਵਰ ਆ, ਇਹ ਸਾਰੇ ਅਸਲੀ ਨੇ ਤੇ ਇਹਨਾਂ ਨੂੰ ਪ੍ਰੀਜ਼ਰਵ ਕਰਕੇ ਇਹਨਾਂ ਦੇ ਜਿਹੜਾ ਆ ਸਰੀਰ ਇੱਦਾਂ ਰੱਖੇ ਹੋਏ ਨੇ ਇੱਥੇ। ਇਹ ਕਿਸੇ ਟਾਈਮ ਇਹੋ ਜਿਹੇ ਸੀਗੇ ਤੇ ਇਹਨਾਂ ਨੂੰ ਹੁਣ ਇਹੋ ਜਿਹਾ ਹੀ ਉਸੇ ਜਿਹੇ ਹੀ ਰੱਖਣ ਲਈ ਇਹਨਾਂ ਨੇ ਕੈਮੀਕਲ ਲਾ ਕੇ ਇਹਨਾਂ ਨੂੰ ਉੱਦਾਂ ਦਾ ਬਣਾ ਕੇ ਰੱਖਿਆ ਹੁੰਦਾ। ਤੇ ਕੁਛ ਇਹੋ ਜਿਹੀ ਲੁੱਕ ਆ ਇਸ ਡਾਇਨਾਸੌਰ ਦੀ। ਆਪਾਂ ਅੱਜ ਇਹੀ ਸਾਰਾ ਕੁਛ ਕਵਰ ਕਰਨਾ ਤੇ ਇਹਦੇ ਵਿੱਚ ਕੁਛ ਇੱਦਾਂ ਦੀਆਂ ਇੰਟਰਸਟਿੰਗ ਚੀਜ਼ਾਂ ਵੀ ਹੋਣਗੀਆਂ ਜਿਹੜੀਆਂ ਆਪਾਂ ਕਦੀ ਨਹੀਂ ਦੇਖੀਆਂ ਹੋਣਗੀਆਂ, ਤੇ ਮੇਰੇ ਲਈ ਵੀ ਇਹ ਫਸਟ ਐਕਸਪੀਰੀਅੰਸ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਉੱਪਰ ਤੁਸੀਂ ਦੇਖ ਸਕਦੇ ਸਾਰੇ ਪੰਛੀ, ਇਹਨਾਂ ਨੂੰ ਆਪਾਂ ਕੋਲੋਂ ਜਾ ਕੇ ਵੀ ਦੇਖਾਂਗੇ। ਆਪਾਂ ਉੱਪਰ ਦੇਖ ਸਕਦੇ ਤੁਸੀਂ ਫਲੋਰ ਬਣੇ, ਲੋਕ ਘੁੰਮਦੇ ਆ, ਤੇ ਆਪਾਂ ਇਹਨਾਂ ਨੂੰ ਹੌਲੀ ਹੌਲੀ ਸਾਰੀ ਚੀਜ਼ਾਂ ਨੂੰ ਕਵਰ ਕਰਾਂਗੇ। ਤੇ ਜੇ ਆਪਾਂ ਗੱਲ ਕਰੀਏ ਫਿਲਹਾਲ ਉਸ ਟਾਈਮ ਦੇ ਜਿਹੜੇ ਜਾਨਵਰ ਸੀ ਅੱਜ ਤੋਂ ਹਜ਼ਾਰਾਂ ਲੱਖਾਂ ਸਾਲ ਪਹਿਲਾਂ, ਇਹ ਉਹਨਾਂ ਦੇ ਢਾਂਚੇ ਨੇ ਡਾਇਨਾਸੌਰ। ਇਹਨਾਂ ਦੇ ਆਪਾਂ ਜੋ ਜੋ ਸੀਗਾ, ਕਿੰਨੇ ਸਾਲ ਪੁਰਾਣੇ ਨੇ, ਇਹਨਾਂ ਬਾਰੇ ਆਪਾਂ ਸਾਰਾ ਗੱਲਬਾਤ ਕਰਾਂਗੇ ਤੇ ਇਹਨਾਂ ਬਾਰੇ ਦੇਖਾਂਗੇ, ਜਾਣਕਾਰੀ ਲਵਾਂਗੇ। ਤੇ ਜਿਹੜਾ ਆਹ ਵਾਲਾ ਸਾਰਿਆਂ ਨਾਲੋਂ ਬੜਾ ਤੁਹਾਨੂੰ ਦਿਖ ਰਿਹਾ ਆ, ਜੇ ਆਪਾਂ ਇਹਨੂੰ ਦੇਖਿਆ ਜਾਵੇ ਤਾਂ ਇਹ ਜਿਹੜਾ ਡਾਇਨਾਸੌਰ ਸੀਗਾ, ਇਹ ਪਾਣੀ ਵਾਲਾ ਡਾਇਨਾਸੌਰ ਸੀ, ਕਿਉਂਕਿ ਜੇ ਆਪਾਂ ਦੇਖੀਏ ਇਹਦੇ ਪੈਰ ਨਹੀਂ ਹੈਗੇ, ਇਹਦੇ ਆਹ ਪਾਣੀ 'ਚ ਤੈਰਨ ਵਾਲੀ ਚੀਜ਼ ਹੈ, ਕਿਉਂਕਿ ਉਸ ਟਾਈਮ ਪਾਣੀ 'ਚ ਵੀ ਤੈਰਨ ਵਾਲੇ ਡਾਇਨਾਸੌਰ ਸੀਗੇ ਤੇ ਹਵਾ 'ਚ ਉੱਡਣ ਵਾਲੇ ਤੇ ਸਾਰੇ ਤਰ੍ਹਾਂ ਦੇ ਡਾਇਨਾਸੌਰ ਸੀ। ਤੇ ਆਪਾਂ ਹੁਣ ਇਹ ਸਾਰੀ ਚੀਜ਼ ਨੂੰ ਆਪਾਂ ਹੌਲੀ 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 ਕਵਰ ਕਰਾਂਗੇ ਤੇ ਹੌਲੀ ਹੌਲੀ ਆਪਾਂ ਥੱਲੇ ਵੱਲ ਵਧਾਂਗੇ, ਫਿਰ ਥੱਲੇ ਆਪਾਂ ਹੌਲੀ ਹੌਲੀ ਉੱਪਰ ਵੱਲ ਨੂੰ ਜਾਵਾਂਗੇ, ਕਿਉਂਕਿ ਥੱਲੇ ਬਹੁਤ ਕੁਝ ਪਿਆ ਦੇਖਣ ਵਾਲਾ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਤੇ ਦੇਖਦੇ ਹਾਂ ਕੀ ਮਾਹੌਲ ਚਾਲ ਆ।
ਜਿਵੇਂ ਕਿ ਮੈਂ ਪਹਿਲਾਂ ਦੱਸ ਰਿਹਾ ਸੀਗਾ ਵੀ ਇਸ ਮਿਊਜ਼ੀਅਮ ਦੀ ਖਾਸ ਗੱਲ ਇਹ ਆ ਵੀ ਜੇ ਤੁਸੀਂ ਜਦੋਂ ਰਾਤ ਹੁੰਦੀ ਆ, ਤੁਸੀਂ ਇੱਥੇ ਪਹਿਲਾਂ ਬੁਕਿੰਗ ਕਰਾ ਕੇ ਇਹਨਾਂ ਢਾਂਚਿਆਂ ਦੇ ਵਿੱਚ ਆਹ ਥਾਂ 'ਤੇ ਪੈਂਦੇ ਸਾਰੇ ਲੋਕ, ਤੁਸੀਂ ਇੱਥੇ ਰਾਤ ਰੁਕ ਕੇ ਵੀ ਮਤਲਬ ਕਿ ਇੱਥੇ ਰਾਤ ਰੁਕ ਸਕਦੇ ਹੋ। ਇੱਥੇ ਰਾਤ ਨੂੰ ਐਕਟੀਵਿਟੀਜ਼ ਵੀ ਹੁੰਦੀਆਂ ਅਤੇ ਉਸ ਤੋਂ ਬਾਅਦ ਤੁਸੀਂ ਆਪਣੇ ਕੋਲ ਇੱਕ ਤੇਲੋ ਮਤਲਬ ਸਲੀਪਿੰਗ ਬੈਗ ਲਿਆਉਣਾ ਵਾ ਅਤੇ ਤੁਸੀਂ ਇੱਥੇ ਰਾਤ ਵੀ ਰੁਕ ਸਕਦੇ ਹੋ। ਉਹਦੀ ਅਲੱਗ ਪੇਮੈਂਟ ਹੁੰਦੀ ਹੈ ਅਤੇ ਉਹਦੀ ਅਲੱਗ ਬੁਕਿੰਗ ਹੁੰਦੀ ਆ। ਕੁਛ ਇਹੋ ਜਿਹੀ ਲੁੱਕ ਆ ਮਿਊਜ਼ੀਅਮ ਦੀ। ਅਤੇ ਹੁਣ ਵੱਧਦੇ ਹਾਂ ਅੱਗੇ ਵੱਲ। ਮੈਂ ਵੀ ਪਹਿਲਾਂ ਥੱਲੇ ਜਾ ਕੇ ਕਵਰ ਕਰੂੰਗਾ, ਫਿਰ ਆਪਾਂ ਅੱਗੇ ਵੱਲ ਜਾਵਾਂਗੇ।
Questa è una volpe.
ਹੁਣ ਆਪਾਂ ਗੱਲ ਕਰਦੇ ਹਾਂ ਸ਼ੇਰ ਬਾਰੇ। ਵਾਹ, ਸ਼ੇਰ ਆਪਾਂ ਨੂੰ ਟੀਵੀ 'ਚ ਦੇਖਣ ਨੂੰ ਬਹੁਤ ਛੋਟਾ ਲੱਗਦਾ, ਪਰ ਇਹ ਬਹੁਤ ਬੜੇ ਨੇ, ਬਹੁਤ ਵੱਡੇ ਅਤੇ ਕੁਛ ਦੇਖਣ ਨੂੰ ਅਲੱਗ ਹੀ ਲੱਗਦੇ ਨੇ। ਵਾਕਈ ਵਾਹ, ਕਮਾਲ ਆ। ਪਤਾ ਆ ਵੀ ਨਕਲੀ ਆ, ਪਰ ਫਿਰ ਵੀ ਇੱਕ ਜਿਹੜਾ ਖੌਫ ਹੁੰਦਾ ਉਹ ਇਹਦੇ ਮੂੰਹ ਤੋਂ ਪਤਾ ਲੱਗਦਾ, ਜਿਹੜਾ ਇੱਕ ਖੌਫ ਹੁੰਦਾ ਇਹਦਾ। ਅਤੇ ਅਲੱਗ ਹੀ ਲੁੱਕ ਆ, ਬਹੁਤ ਘੈਂਟ ਆ ਇਹ ਵੀ। ਮੈਂ ਟਰਾਈ ਕਰੂੰਗਾ ਇੱਕ ਚੰਗੀ ਤਰ੍ਹਾਂ ਕਲੋਜ਼ਅਪ ਦਿਖਾਉਣ ਦਾ ਇਹਨਾਂ ਦਾ, ਵੀ ਜਿਹੜਾ ਆਪਣੇ ਬੰਦੇ ਨੂੰ ਚੰਗੀ ਤਰ੍ਹਾਂ ਦਿਖੇ, ਪਰ ਫਿਰ ਵੀ ਜੇ ਕੋਈ ਚੰਗੀ ਤਰ੍ਹਾਂ ਨਹੀਂ ਦਿਖਾ ਹੁੰਦਾ ਤਾਂ ਉਹਦੇ ਲਈ ਸੋਰੀ।
Sa che non ero andato l'altra volta.
ਸੋ ਇਹਨਾਂ ਦਾ ਸਕਲ ਕੁਛ ਇਹੋ ਜਿਹਾ ਹੁੰਦਾ ਸਾਰਾ, ਕਿਤੇ ਨਾ ਕਿਤੇ ਬੰਦੇ ਵਰਗਾ ਲੱਗਦਾ।
Non troppo attaccato, ho detto solo non troppo attaccato, non ho detto
ਸੋ ਕੁਛ ਕੁ ਚੀਜ਼ਾਂ ਜਿਹੜੀਆਂ ਮੇਰੇ ਫੋਨ 'ਚ ਵੀ ਕਵਰ ਨਹੀਂ ਹੋ ਰਹੀਆਂ, ਕਾਫੀ ਵੱਡੀਆਂ, ਤੁਹਾਨੂੰ ਫੋਨ 'ਚ ਬਹੁਤ ਛੋਟਾ ਲੱਗੂਗਾ। ਜਿੱਦਾਂ ਆਹ ਇਸ ਹਿਰਨ ਨੂੰ ਆਪਾਂ, ਇਹ ਕਿਸੇ ਤਰ੍ਹਾਂ ਦਾ ਹਿਰਨ ਹੁੰਦਾ ਸੀ ਸ਼ਾਇਦ ਇਹ, ਇਹਨੂੰ ਆਪਾਂ ਫਿਲਮਾਂ 'ਚ ਬਹੁਤ ਦੇਖਿਆ ਹੋਊਗਾ, ਇੰਗਲਿਸ਼ ਮੂਵੀਆਂ 'ਚ। ਅਤੇ ਇਹਨਾਂ ਦੀ ਕੁਛ ਲੁੱਕ ਇਹੋ ਜਿਹੀ ਆ।
ਤੇ ਆਪਾਂ ਇਹਨਾਂ ਬਾਰੇ ਵੀ ਦੇਖਦੇ ਹਾਂ ਵੀ ਕੀ ਹਿਸਾਬ ਕਿਤਾਬ ਆ। ਬਾਕੀ ਤੁਸੀਂ ਆਪਦੀ ਆਪ ਨਾਲ ਨਾਲ ਪੜ੍ਹੀ ਜਾਇਓ ਜਿਹੜਾ ਇੰਟਰਸਟ ਹੋਊਗਾ ਇਸ ਚੀਜ਼ 'ਚ। ਜੈਂਟ ਫੌਨਾ, ਫੌਨਾ ਕਹਿੰਦੇ ਹਾਂਜੀ ਇਹਨੂੰ, ਮੈਨੂੰ ਹੁਣ ਯਾਦ ਆਇਆ। ਅਤੇ ਇਹਨੂੰ ਆਪ ਦੇ ਨਾਲ ਨਾਲ ਆਪ ਵੀ ਪੜ੍ਹੀ ਜਾਇਓ, ਕਿਉਂਕਿ ਮੈਂ ਜੇ ਸਾਰਾ ਪੜ੍ਹਾਉਣ ਲੱਗ ਪਿਆ ਤਾਂ ਆਪਾਂ ਨੂੰ ਵੀਡੀਓ ਲੰਬੀ ਬਹੁਤ ਹੋ ਜਾਣੀ, ਕਿਉਂਕਿ ਇੱਥੇ ਚੀਜ਼ਾਂ ਬਹੁਤ ਆ ਦਿਖਾਉਣ ਵਾਲੀਆਂ ਅਤੇ ਟਾਈਮ ਆਪਾਂ ਕੋਲ ਲਿਮਟਿਡ ਜਿਹਾ ਹੋਣਾ। 3 ਘੰਟੇ ਦਿੱਤੇ ਆ, ਪਰ ਫਿਰ ਵੀ ਚੀਜ਼ਾਂ ਬਹੁਤ ਆ। ਸੋ ਆਹ ਹੈਗਾ ਬੰਦੇ ਦਾ ਸਕਲ, ਜੋ ਕਿ ਪਹਿਲਾਂ ਕੁਛ ਸ਼ਾਇਦ ਇਹੋ ਜਿਹਾ ਸੀ। ਆਪਾਂ ਇਹਦੇ ਬਾਰੇ ਦੇਖ ਲੈਂਦੇ ਹਾਂ। ਓਰਾਂਗੋ ਦਲ ਬੋਰੇਨੋ ਕਾਰੀਨੋ ਪੋਂਗੋ। ਆਹ ਗੋਰੀਲੇ ਦਾ ਆ, ਆਹ ਸ਼ਾਇਦ ਬਾਂਦਰ ਦਾ ਅਤੇ ਆਹ ਆਪਣੇ ਬੰਦਿਆਂ ਦਾ ਆ, ਜਿੰਨਾ ਕਿ ਇੱਥੇ ਲਿਖਿਆ ਹੋਇਆ। ਅਤੇ ਕੁਛ ਇਹੋ ਜਿਹੀ ਲੁੱਕ ਹੈ ਇਹਦੀ। ਸੋ ਇਹ ਅਸਲੀ ਖੋਪੜੀਆਂ ਆ ਮੇਰੇ ਹਿਸਾਬ ਨਾਲ ਜਿਹੜੀਆਂ ਪੁਰਾਣੀਆਂ, ਉਹਦੇ ਹਿਸਾਬ ਨਾਲ ਟਾਈਮ ਦੱਸਿਆ ਹੋਇਆ 1.6 ਮਿਲੀਅਨ ਟੂ 200,000 ਸਾਲ ਪਹਿਲਾਂ, 150,000 ਸਾਲ ਪਹਿਲਾਂ। ਜਿਹੜੀਆਂ ਇਹ ਆ Italy ਅਤੇ ਅਫਰੀਕਾ ਦੇ ਵਿੱਚੋਂ ਲੱਭੀਆਂ ਗਈਆਂ ਸੀ, ਲੱਭੀਆਂ ਉੱਪਰ ਵਾਲੀਆਂ ਉਹ ਜਿਹੜੀਆਂ ਆ, ਅਤੇ ਜਿਹੜੀਆਂ ਥੱਲੇ ਨੀਲਾ ਰੰਗ ਹੈ ਜਿਹਤੇ ਪੈਂਦਾ ਉਹ ਆਪਣੇ ਕੁਛ ਇੰਡੀਆ ਤੋਂ ਉੱਪਰਲੀ ਸਾਈਡ ਆਹ ਥਾਂ ਤੋਂ ਲੱਭੀਆਂ ਆ, ਅਤੇ ਇਹਨਾਂ 'ਚ ਵੀ ਫਰਕ ਆ। ਸੋ ਆਹ ਹੈਗੇ ਆਪਣੇ ਖਰਗੋਸ਼। ਆਹ ਹੈਗੀਆਂ ਆਪਣੇ ਗਲਹਿਰੀਆਂ, ਜਿਹਨੂੰ ਆਪਣੇ ਕਾਟੋ ਕਹਿ ਦਿੰਦੇ ਆ ਪੰਜਾਬੀ 'ਚ, ਗਲਹਿਰੀ ਤਾਂ ਚਲੋ ਹਿੰਦੀ ਦਾ ਸ਼ਬਦ ਹੋ ਗਿਆ। ਅਤੇ ਆਹ ਆਪਣੀਆਂ ਚੂਹੀਆਂ ਇੰਡੀਆ ਜਿਹੜੀਆਂ ਤਬਾਹੀ ਮਚਾਉਂਦੀਆਂ, ਅਤੇ ਚੂਹੇ ਜਿਹੜੇ ਖੇਤਾਂ 'ਚ ਤਬਾਹੀ ਮਚਾਉਂਦੇ ਆ ਆਪਣੇ। ਸੋ ਆਪਣੇ ਜ਼ਿਆਦਾਤਰ ਆਹ ਵਾਲੀ ਪਾਈ ਜਾਂਦੀ ਇੰਡੀਆ 'ਚ, ਅਤੇ ਆਹ ਜਿਹੜੀਆਂ ਉਹ ਸੀ ਥੋੜ੍ਹੀਆਂ ਵੱਡੀਆਂ ਹੁੰਦੀਆਂ ਉਹ ਵੀ ਆ, ਪਰ ਆਪਣੇ ਜਿਹੜੀਆਂ ਲਾਈਨਾਂ ਹੀ ਇੱਦਾਂ ਹੁੰਦੀਆਂ ਇੰਡੀਆ 'ਚ। ਅਤੇ ਆਹ ਹੈਗੇ ਆਪਣੇ ਡਾਇਨਾਸੌਰ ਹੋਣੀ, ਅਤੇ ਅਲੱਗ ਹੀ ਲੁੱਕ ਆ, ਅਲੱਗ ਹੀ ਸਵਾਦ ਆ। ਇਹ ਬਹੁਤ ਹਜ਼ਾਰਾਂ ਸਾਲਾਂ ਪਹਿਲਾਂ, ਲੱਖਾਂ ਸਾਲਾਂ ਪਹਿਲਾਂ ਦੀਆਂ ਚੀਜ਼ਾਂ ਦਰਸਾਈਆਂ ਗਈ ਇੱਥੇ, ਅਤੇ ਕੁਛ ਇਹੋ ਜਿਹੀ ਲੁੱਕ ਆ। ਆਹ ਹੈਗੀ ਸੀਲ, ਪਾਣੀ 'ਚ ਰਹਿੰਦੀ ਹੈ, ਪਾਣੀ ਤੋਂ ਬਾਹਰ ਵੀ ਰਹਿ ਲੈਂਦੀ ਹੈ। ਆਹ ਵਾਲੀ ਅਤੇ ਆਹ ਵਾਲੀ ਪਤਾ ਨਹੀਂ। ਸੋ ਆਹ ਹੈਗੀ ਉਹ ਵੱਡੇ ਸਕਾਲ ਅਤੇ ਥੱਲੇ ਵਾਲੀ ਚੀਜ਼।
То есть они звероподобные рептилии, в принципе, они, так сказать, относятся к нашему поколению. Потому что мы потом разделились, они тоже планируются. Разделились на, скажем так, ящерообразных и зверообразных.
ਸੋ ਜਿਹੜੇ ਆਹ ਚੀਜ਼ ਨੇ, ਇਹ
Это уже
ਹੈਗੇ ਨੇ ਪੱਥਰ।
они.
ਪੱਥਰ ਮਤਲਬ ਇਹ ਫੋਸਿਲ ਕਹਿੰਦੇ ਆ, ਅਤੇ ਫੋਸਿਲ ਮਤਲਬ ਜਿਹੜੀਆਂ ਇਹਨਾਂ ਦੇ ਵਿੱਚ ਪੁਰਾਣੀਆਂ ਚੀਜ਼ਾਂ ਆ ਉਹ ਰਹਿ ਜਾਂਦੀਆਂ ਅਤੇ ਉਹਦੇ ਉੱਪਰ ਮਿੱਟੀ ਜੰਮ ਕੇ ਪੱਥਰ ਬਣ ਜਾਂਦਾ। ਜਦੋਂ ਉਹਨੂੰ ਭੰਨਿਆ ਜਾਂਦਾ ਤਾਂ ਉਹਦੇ ਵਿੱਚੋਂ ਪੁਰਾਣੀਆਂ ਚੀਜ਼ਾਂ ਨਿਕਲਦੀਆਂ, ਜਿੰਨੀ ਕਿ ਮਿੱਟੀ ਨਹੀਂ ਬਣਦੀਆਂ। ਜੇ ਆਪਾਂ ਆਮ ਤੌਰ 'ਤੇ ਦੇਖੀਏ ਤਾਂ ਚੀਜ਼ਾਂ ਮਿੱਟੀ ਬਣ ਜਾਂਦੀਆਂ ਅਤੇ ਪਰ ਇਹ ਮਿੱਟੀ ਨਹੀਂ ਬਣਦੀ ਅਤੇ ਉਹਨਾਂ ਦੇ ਵਿੱਚੋਂ ਨਿਕਲਦੀਆਂ, ਪਰ ਆਹ ਚੀਜ਼ ਕੁਛ ਹੋਰ ਆ। ਕੁਛ ਇਹੋ ਜਿਹੇ ਜਾਨਵਰ, ਆਹ ਜਾਨਵਰ ਤਾਂ ਕਦੀ ਦੇਖਿਆ ਵੀ ਨਹੀਂ ਹੋਣਾ ਆਪਾਂ। ਅਤੇ ਜਿਵੇਂ ਆਹ ਪੱਤੇ ਦਾ ਫੋਸਲ ਰਿਹਾ ਹੋਇਆ ਵਿੱਚ, ਉੱਪਰ ਇਹ ਤੁਸੀਂ ਝਾੜੀਆਂ ਜਿਹੀਆਂ ਦੇਖ ਸਕਦੇ ਵਿੱਚ ਡਿਜ਼ਾਇਨ ਜਿਹਾ ਬਣਿਆ, ਅਤੇ ਇਹ ਸਾਰਾ ਇੱਕ ਪੱਥਰ ਬਣ ਦੇ ਵਿੱਚ ਰਹਿ ਜਾਂਦੇ ਅਤੇ ਉਹ ਜਿੱਦਾਂ ਕਹਿ ਲਓ ਦੂਜਾ ਨਹੀਂ ਹੁੰਦੇ ਹੈਗੇ, ਮਿੱਟੀ ਨਹੀਂ ਬਣਦੇ ਅਤੇ ਇੱਕ ਇਹ ਚੀਜ਼ ਦਾ ਰੂਪ ਲੈ ਲੈਂਦੇ ਆ। ਸੋ ਆਹ ਉਹ ਪੀਸ ਨੇ ਜਿਹੜੇ ਸਪੇਸ 'ਚੋਂ ਆਏ ਹੋਏ ਨੇ। ਹਿੰਪਰਨੀ ਆਸਟ੍ਰੇਲੀਆ 'ਚ ਲੱਭਿਆ ਸੀਗਾ 1931 ਦੇ ਵਿੱਚ, ਅਤੇ ਆਸ਼ੂ ਵਾਰੀਫ ਇਹ ਲੱਭਿਆ ਸੀਗਾ ਲੀਬੀਆ 'ਚ 2008 'ਚ। ਜਿਹੜਾ ਆਹ ਵਾਲਾ ਪਹਿਲਾ ਆਸਟ੍ਰੇਲੀਆ, ਦੂਜਾ ਵੱਡਾ ਜਿਹਾ 2008, ਅਤੇ ਤੀਜਾ ਹੈਗਾ ਸੇਚਨ, ਜੇ ਮੈਂ ਗਲਤ ਪ੍ਰੋਨਾਂਸ ਕਰਦਾ ਤਾਂ ਗੁੱਸਾ ਨਾ ਕਰਿਓ, ਇਹ ਹੈਗਾ ਰਸ਼ੀਆ ਦਾ, 1967 'ਚ ਲੱਭਾ ਸੀ ਆਹ ਵਾਲਾ। ਅਤੇ ਚੌਥਾ ਹੈਗਾ ਆ ਮਾਰਸ ਤੋਂ ਡਿੱਗਿਆ ਸੀਗਾ, ਲੀਬੀਆ 'ਚ ਲੱਭਿਆ ਸੀ ਚੌਥਾ, ਆ ਮਾਰਸ ਦਾ ਪੀਸ ਆ। ਅਤੇ ਨੋਵੇਗਾਤੂ ਪਤਾ ਨਹੀਂ ਕੀ ਇਹਦਾ ਨਾਮ, ਔਖਾ ਜਿਹਾ, ਆਪ ਹੀ ਦੇਖ ਲਿਓ। ਅਤੇ ਕੈਨੇਡਾ 'ਚ ਲੱਭਿਆ ਸੀ 5 ਨੰਬਰ ਉਹ ਪਿਆ। ਸੋ ਇਹ ਸਾਰਾ ਸਪੇਸ ਦੇ ਨਾਲ ਰਿਲੇਟਡ ਆ। ਛੇਵਾਂ ਲੱਭਿਆ ਸੀ ਅਫਰੀਕਾ 'ਚ, ਅਤੇ ਉਹ ਤੋਂ ਅਗਲਾ ਲੱਭਿਆ ਸੀਗਾ ਲੀਬੀਆ, ਲੀਬੀਆ 'ਚ ਜ਼ਿਆਦਾ ਲੱਭੇ ਗਏ ਆ। ਸੋ ਇਹ ਉਹ ਪੀਸ ਨੇ।
Nel 1897 il pittore francese Paul Gauguin completava un grande quadro che intitolò Da dove veniamo, che cosa siamo, dove esistiamo, perché prima di noi sono esistiti altri tipi di organismi.
ਤੇ ਦਿਲ ਦੇ ਨਾਲ ਨਾਲ ਆਪਾਂ ਨੂੰ ਇੱਥੇ ਦਿਮਾਗ ਵੀ ਦੇਖਣ ਨੂੰ ਮਿਲਦਾ, ਜੋ ਕਿ ਕੁਛ ਨੂਡਲਾਂ ਵਰਗਾ ਲੱਗਦਾ ਪਰ ਕੁਛ ਇਹੋ ਜਿਹਾ ਹੁੰਦਾ ਤੇ ਇਹੋ ਜਿਹੀ ਇਹਦੀ ਲੁੱਕ ਹੁੰਦੀ ਹੈ।
E negli ovociti la morte prematura di un numero incalcolabile di piccoli.
ਸੋ ਇਹ ਜਿਹੜਾ ਹੈ ਇਹ ਸਮਝਾਇਆ ਗਿਆ ਆਪਾਂ ਨੂੰ ਇੱਥੇ ਕੀ ਕੀ ਦੇਖਣ ਨੂੰ ਮਿਲਦਾ, ਕਿਹੜੇ ਕਿਹੜੇ ਪਹਾੜ ਨੇ, ਪਹਾੜਾਂ ਬਾਰੇ ਦੱਸਿਆ ਗਿਆ ਆ। ਤੇ ਆਪਾਂ ਹੁਣ ਇਹਨੂੰ ਛੱਡ ਕੇ ਆਪਾਂ ਇੰਟਰਸਟਿੰਗ ਪਾਰਟ ਵੱਲ ਚੱਲਦੇ ਹਾਂ। ਤੇ ਇੱਥੇ ਐਕਵੇਰੀਅਮ ਦੇ ਵਿੱਚ ਆਪਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਮੱਛੀਆਂ ਦੇਖਣ ਨੂੰ ਮਿਲ ਜਾਂਦੀਆਂ, ਅਲੱਗ-ਅਲੱਗ ਪ੍ਰਜਾਤੀਆਂ, ਅਲੱਗ-ਅਲੱਗ ਰੰਗ, ਅਲੱਗ-ਅਲੱਗ ਇਹ ਕਹਿ ਸਕਦੇ ਹਾਂ ਇੱਥੇ ਆਪਾਂ ਨੂੰ ਰੱਬ ਦੀ ਕੁਦਰਤ ਦੇਖਣ ਨੂੰ ਮਿਲਦੀ ਹੈ। ਇੱਕ ਤਰ੍ਹਾਂ ਆਪਾਂ ਚਲੋ ਸਮੁੰਦਰ 'ਚ ਡਾਈਵਿੰਗ ਨਹੀਂ ਕਰ ਸਕਦੇ ਸਾਰੇ ਬੰਦੇ, ਤੇ ਇੱਥੋਂ ਅੰਦਾਜ਼ਾ ਲਾ ਸਕਦੇ ਨੇ ਵੀ ਕਿੰਨੇ ਸੋਹਣੇ ਰੰਗ ਬਣਾਏ ਨੇ ਰੱਬ ਨੇ ਇਸ ਦੁਨੀਆ 'ਤੇ। ਤੇ ਹਰੇਕ ਤਰ੍ਹਾਂ ਦੀ ਮੱਛੀ ਇੱਥੇ ਤੁਹਾਨੂੰ ਮਿਲ ਜਾਂਦੀ ਦੇਖਣ ਨੂੰ। ਤੇ ਇਹਨਾਂ ਬਾਰੇ ਆਹ ਡਿਟੇਲ ਦਿੱਤੀ ਹੋਈ ਹੈ, ਇਹਨਾਂ ਦੇ ਨਾਮ ਤੇ ਕੁਛ ਇਹੋ ਜਿਹੇ ਨਾਮ ਨੇ। ਇਹਨੂੰ ਆਪਾਂ ਟੱਚ ਕਰਕੇ ਇਹਦੇ ਬਾਰੇ ਪੜ੍ਹ ਵੀ ਸਕਦੇ ਹਾਂ, ਕਰ ਵੀ ਸਕਦੇ ਹਾਂ। ਮੇਲ ਫੀਮੇਲ ਬਾਰੇ ਵੀ ਦੱਸਿਆ ਹੋਇਆ, ਪਰ ਆਪਾਂ ਉਹ 'ਚ ਟਾਈਮ ਨਹੀਂ ਖਰਾਬ ਕਰਾਂਗੇ ਕਿਉਂਕਿ ਆਪਣਾ ਹਾਲੇ ਏਰੀਆ ਬਹੁਤ ਪਿਆ, ਆਪਾਂ ਨੂੰ ਆਇਆਂ ਨੂੰ ਲਗਭਗ ਅੱਧਾ ਪੌਣਾ ਘੰਟਾ ਹੋ ਚੁੱਕਾ ਇੱਥੇ। ਵਾਹ, ਇਹਨਾਂ ਦੀ ਜਿਹੜੀ ਲੁੱਕ ਆ ਰਹੀ ਹੈ ਅਸਲ ਦੇ ਵਿੱਚ, ਇਹਨਾਂ ਦਾ ਨਾਮ ਹੈਗਾ ਲਾਗੋ ਤਨਾਕਾ। ਨਹੀਂ, ਨਾਮ ਇਹਨਾਂ ਦੇ ਹੋਰ ਆ, ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਇਹ ਬਹੁਤ ਹੀ ਸੋਹਣਾ ਲੱਗ ਰਿਹਾ ਇਸ ਵੇਲੇ। ਤੇ ਉਸ ਤੋਂ ਪਰਲੀ ਸਾਈਡ ਆ ਜਾਂਦੀਆਂ ਕੁਛ ਇਹੋ ਜਿਹੀਆਂ ਵੱਡੀਆਂ।
Siamo quello tutto colorato.
ਤੇ ਮੱਛੀਆਂ ਨੂੰ ਛੱਡਦੀ ਸਾਰ ਆਪਾਂ ਨੂੰ ਅੱਗੇ ਜਾ ਕੇ ਝਰਨਾ ਦੇਖਣ ਨੂੰ ਮਿਲਦਾ ਇੱਥੇ ਕੁਛ ਇਹੋ ਜਿਹਾ। ਤੇ ਜਿਹੜੀਆਂ ਮੱਛੀਆਂ ਇੱਥੇ ਛੱਡੀਆਂ ਹੋਈਆਂ ਨੇ ਉਹ ਆਹ ਮੱਛੀਆਂ ਨੇ, ਤੇ ਉੱਪਰੋਂ ਪਾਣੀ ਡਿੱਗਦਾ।
ਸੋ ਇੱਥੇ ਮੈਂ ਜ਼ਿਆਦਾ ਟਾਈਮ ਤਾਂ ਨਹੀਂ ਖਰਾਬ ਕਰੂੰਗਾ, ਕਿਉਂਕਿ ਉਹਦੇ ਪਿੱਛੇ ਦਾ ਕਾਰਨ ਇਹ ਆ, ਇੱਥੇ ਆ ਪਲਾਂਟਾਂ ਬਾਰੇ ਵੀ ਦੱਸਿਆ ਹੋਇਆ, ਦਰਖਤਾਂ ਬੂਟਿਆਂ ਬਾਰੇ ਵੀ, ਕਿਹੜੇ ਬੂਟੇ ਨੇ ਕੀ ਨੇ। ਤੇ ਪਰ ਆਪਾਂ ਇਹਨਾਂ 'ਤੇ, ਜੇ ਮੈਂ ਇਹਨਾਂ 'ਤੇ ਟਾਈਮ ਖਰਾਬ ਕੀਤਾ, ਆਪਾਂ ਨੂੰ ਬਾਕੀ ਚੀਜ਼ਾਂ ਕਵਰ ਕਰਨੀਆਂ ਥੋੜ੍ਹੀਆਂ ਔਖੀਆਂ ਹੋਣਗੀਆਂ। ਤੇ ਹੁਣ ਆਪਾਂ ਵਧਾਂਗੇ ਅੱਗੇ ਵੱਲ ਨੂੰ, ਹੌਲੀ ਹੌਲੀ ਦੇਖਦੇ ਦੇਖਦੇ ਨਾ ਬੂਟਿਆਂ 'ਚੋਂ ਇਹਨਾਂ 'ਚੋਂ ਇੱਕ ਅਲੱਗ ਜਿਹੀ ਫਰੈਸ਼ ਫਰੈਸ਼ ਸਮੈਲ ਆਉਂਦੀ ਵੀ, ਖੁਸ਼ਬੂ ਕਹਿ ਸਕਦੇ, ਸਮੈਲ ਤਾਂ ਨਹੀਂ, ਤੇ ਇੱਕ ਅਲੱਗ ਹੀ ਮਾਹੌਲ ਆ ਕਹਿ ਸਕਦੇ ਤੁਹਾਨੂੰ। ਆ ਜਿਹੜੇ ਆਪਾਂ ਨੂੰ ਪਤਾ ਨਹੀਂ ਇਹ ਉਹੀ ਆ ਪਹਾੜਾਂ 'ਚ ਮਿਲਦੇ, ਪਰ ਜਾਂ ਕਹਿ ਨਹੀਂ ਸਕਦੇ ਕੁਛ, ਕਿਉਂਕਿ ਇੱਥੇ ਥੋੜ੍ਹੇ ਅਲੱਗ ਹੋਣਗੇ ਬਾਕੀ ਨੋਰਮਲ ਥਾਵਾਂ ਨਾਲੋਂ ਬੂਟੇ ਅਤੇ ਸਾਰਾ ਕੁਛ। ਅਤੇ ਕੁਛ ਇਹੋ ਜਿਹਾ ਲੱਗਦਾ ਇਹ ਦੇਖਣ 'ਚ। ਅਤੇ ਇੱਥੇ ਆਪਾਂ ਹੁਣ ਘੁੰਮਾਂਗੇ। ਇਹਨਾਂ ਨੇ ਝਰਨੇ ਦਾ ਨਕਲੀ ਝਰਨਾ ਬਣਾ ਕੇ ਫੀਲ ਦਿੱਤਾ ਹੋਇਆ, ਪਰ ਇਹ ਵੀ ਇਹਦੇ ਪਾਰਟ ਵਾ ਵਿੱਚ ਇੱਕ। ਅਤੇ ਇਹਨਾਂ ਨੇ ਇੱਥੇ ਬੂਟੇ ਲਾ ਕੇ ਇਹਨਾਂ ਨੂੰ ਸਮਝਾਇਆ ਹੋਇਆ ਜਿਹੜੇ ਬੂਟਿਆਂ ਦੇ ਸ਼ੌਂਕੀ ਨੇ। ਹੁਣ ਇਹਦੇ ਵਿੱਚ ਕੀ ਆ, ਮਿਊਜ਼ੀਅਮ ਦੇ ਵਿੱਚ ਇਹਨਾਂ ਨੇ ਲਗਭਗ ਹੌਲੀ ਹੌਲੀ ਸਾਰਾ ਕੁਛ ਕਵਰ ਕੀਤਾ ਹੋਇਆ ਅਤੇ ਕੁਛ ਇਹੋ ਜਿਹੀ ਲੁੱਕ ਆਉਂਦੀ ਹੈ ਇੱਥੇ। ਹੁਣ ਆਪਾਂ ਇੱਥੋਂ ਜਾਵਾਂਗੇ ਉੱਪਰ ਦੂਜੀ ਮੰਜ਼ਿਲ ਵੱਲ, ਅਤੇ ਆਪਾਂ ਬਾਹਰੋਂ ਬਾਹਰ ਹੀ ਦੂਜੀ ਮੰਜ਼ਿਲ ਵੱਲ ਚੜ੍ਹ ਜਾਵਾਂਗੇ। ਆਹ ਆਪਣੇ ਹੈਗਾ ਕੇਲੇ ਦਾ ਦਰਖਤ। ਹੁਣ ਇਹੋ ਜਿਹੇ ਆਪਾਂ ਨੂੰ ਕਾਫੀ ਦਰਖਤ ਪਤਾ ਵੀ ਨੇ ਅਤੇ ਨਹੀਂ ਵੀ ਪਤਾ। ਅਤੇ ਆਹ ਅਦਰਕ ਲਾਇਆ ਹੋਇਆ ਇਹਨਾਂ ਨੇ, ਕਾਲੀ ਮਿਰਚ, ਅਤੇ ਆਹ ਆਪਣੇ ਹੈਗੇ ਨੇ ਗੰਨੇ। ਇਹ ਜ਼ਿਆਦਾਤਰ ਇੱਥੇ ਹੁੰਦੇ ਤਾਂ ਹੈ ਨਹੀਂ, ਪਤਾ ਨਹੀਂ ਪਰ ਇੱਥੇ ਕਿੱਦਾਂ ਹੋਏ ਹੋਏ ਨੇ। ਅਤੇ ਇੱਥੋਂ ਕੁਛ ਆਪਾਂ ਆਏ ਆ ਥੱਲਿਓਂ, ਕੁਛ ਇਹੋ ਜਿਹੀ ਲੁੱਕ ਆ। ਉਸ ਤੋਂ ਬਾਅਦ ਇਹਨਾਂ ਦੀ ਗੱਲ ਇਹ, ਇਹਨਾਂ ਨੇ ਪੰਛੀ ਵੀ ਰੱਖੇ ਹੋਏ ਨੇ ਅਲੱਗ ਤਰ੍ਹਾਂ ਦੇ। ਆਹ ਤੋਤਾ ਜਿਹਾ ਦੇਖਿਓ ਕਿੰਨਾ ਸੋਹਣਾ ਲੱਗਦਾ ਉੱਪਰ ਬੈਠਾ, ਪਰ ਹੁਣ ਇਹ 'ਚ ਮੈਨੂੰ ਪਤਾ ਨਹੀਂ ਫੋਨ 'ਚ ਕਵਰ ਹੁੰਦਾ ਹੋਊਗਾ, ਪਰ ਹਰਾ ਰੰਗ ਇਹਦਾ, ਅਲੱਗ ਰੰਗ ਆ, ਦੋ ਆ। ਤੇ ਇਹਨਾਂ ਨੇ ਇੱਥੇ ਆਹ ਵਾਲੇ ਜਾਨਵਰ ਪਰਿੰਦੇ ਵੀ ਰੱਖੇ, ਪਰਿੰਦੇ ਵੀ ਰੱਖੇ ਹੋਏ ਨੇ ਇਹਨਾਂ ਨੇ। ਤੇ ਕੁਛ ਇਹੋ ਜਿਹਾ ਮਾਹੌਲ ਆ ਇੱਥੇ। ਹੁਣ ਵਧਦੇ ਹਾਂ ਆਪਾਂ ਦੂਜੀ ਮੰਜ਼ਿਲ ਵੱਲ। ਆਪਣੀ ਪਹਿਲੀ ਮੰਜ਼ਿਲ ਆਪਾਂ ਕਵਰ ਕਰਤੀ, ਹਾਲੇ ਸਿਰਫ ਪਹਿਲੀ ਹੀ ਮੰਜ਼ਿਲ ਕਵਰ ਕੀਤੀ ਆ, ਉੱਪਰ ਪਤਾ ਨਹੀਂ ਕਿੰਨੀਆਂ ਕੁ ਮੰਜ਼ਿਲਾਂ ਹੋਰ ਨੇ। ਦੂਜੀ ਮੰਜ਼ਿਲ 'ਤੇ ਆਪਾਂ ਨੂੰ ਵੜਦੇ ਸਾਰ ਇਹੋ ਜਿਹੇ ਸ਼ੀਸ਼ੇ ਮਿਲ ਜਾਂਦੇ, ਸ਼ੀਸ਼ੇ ਮਤਲਬ ਕਿ ਸਾਇੰਸ ਦੇ ਨਾਲ ਰਿਲੇਟਡ ਚੀਜ਼ਾਂ ਮਿਲਦੀਆਂ ਜਿਹੜੇ ਸਾਇੰਸ ਦੇ ਸ਼ੌਂਕੀ ਆ। ਅਤੇ ਕੁਛ ਆਹ ਜਿਹਦੇ 'ਚ ਮੈਂ ਉਹ ਜਿਹਦਾ ਲੱਤਾਂ ਲੰਬੀਆਂ ਕਰਕੇ ਨਹੀਂ ਵੀਡੀਓ ਪਾਉਂਦਾ ਹੁੰਦਾ ਆਪਣੇ, ਉਹੋ ਜਿਹਾ ਮਾਹੌਲ ਬਣ ਜਾਂਦਾ। ਅਤੇ ਇੱਥੇ ਹੋਰ ਵੀ ਕਾਫੀ ਚੀਜ਼ਾਂ ਪਈਆਂ ਨੇ। ਆਹ ਜਿਹੜੀ ਚੀਜ਼ ਹੈ ਸਾਇੰਸ ਨਾਲ ਰਿਲੇਟਡ ਹੈ, ਇਹ ਆਪਾਂ ਐਕਟੀਵਿਟੀਜ਼ ਵਾਪਸ ਆਉਂਦੇ ਵੇਲੇ ਕਰਾਂਗੇ। ਅਤੇ ਆਹ ਮੇਖਾਂ 'ਤੇ ਪੈਣਾ, ਇਹ ਸਾਰਾ ਕੁਛ। ਅਤੇ ਫਿਲਹਾਲ ਆਪਾਂ ਹੁਣ ਉੱਪਰ ਵੱਲ ਜਾਵਾਂਗੇ, ਪਹਿਲਾਂ ਸਾਰਾ ਐਕਸਪਲੋਰ ਕਰ ਲਈਏ ਅਤੇ ਐਂਡ 'ਤੇ ਵਾਪਸ ਆਉਂਦੇ ਵੇਲੇ ਜਿੱਥੋਂ ਸ਼ੀਤਾ ਕਰਨਾ ਆਪਾਂ ਇੱਥੋਂ ਹੀ ਕਰਨਾ, ਅਤੇ ਆਪਾਂ ਐਂਡ 'ਤੇ ਆਵਾਂਗੇ ਇੱਥੇ।
ਇਹ ਚੀਜ਼ਾਂ ਆਪਾਂ ਨੂੰ ਬੜੇ ਬੜੇ ਸਾਇੰਸਦਾਨਾਂ ਤੋਂ ਦੇਖਣ ਨੂੰ ਮਿਲਦੀਆਂ ਜਿਹੜੇ ਕਲਾਸਾਂ 'ਚ ਵੀ ਪੜ੍ਹਾਉਂਦੇ ਆ, ਪਰ ਆਪਾਂ ਨੂੰ ਹੁਣ ਇੱਥੇ ਆ ਕੇ ਇਹਨੂੰ ਵਾਪਸੀ ਵੇਲੇ ਹੀ ਕਵਰ ਕਰਾਂਗੇ। ਆਹ ਲੱਗਾ ਹੋਇਆ ਇਨਫਰਾਰੈਡ ਕੈਮਰਾ ਉੱਪਰ, ਅਤੇ ਇਹ ਮੇਰੇ ਸਰੀਰ ਦਾ ਤਾਪਮਾਨ ਦੱਸਦਾ ਵੀ ਕਿੱਥੇ ਤਾਪਮਾਨ ਜ਼ਿਆਦਾ, ਕਿੱਥੇ ਘੱਟ। ਜਿੱਥੇ ਤੁਹਾਨੂੰ ਲਾਲ ਦਿਖਦਾ ਉੱਥੇ ਤਾਪਮਾਨ ਜ਼ਿਆਦਾ, ਜਿੱਥੇ ਤੁਹਾਨੂੰ ਨੀਲਾ ਦਿਖਦਾ ਉੱਥੇ ਤਾਪਮਾਨ ਘੱਟ। ਕੁਛ ਇਹ ਚੀਜ਼ ਹੈ ਇਹ। ਸੋ ਇਹਦੇ ਅੰਦਰ ਘੜੀ ਪਈ ਆ ਸ਼ੀਸ਼ਿਆਂ ਦੇ ਨਾਲ, ਸਾਇੰਸ ਸਾਰਾ ਕੁਛ ਸਾਇੰਸ ਨਾਲ ਰਿਲੇਟਡ ਚੀਜ਼ ਬਣਾਈ ਗਈ ਆ। ਉਸ ਤੋਂ ਬਾਅਦ ਬੱਚਿਆਂ ਦੇ ਖੇਡਣ ਲਈ ਇਹਨੂੰ ਆਪਾਂ ਚਲਾ ਕੇ ਦੇਖਦੇ ਹਾਂ ਜੇ ਆਪਾਂ ਕੋਈ ਚੱਲਦਾ। ਇਹ ਪਾਣੀ ਜਿਹਾ ਘੁਮਾਉਣ ਨਾਲ ਹੈ ਨਾ ਬੋਲ ਜੀ, ਅਤੇ ਆਪਾਂ ਭਵੰਡਰ ਜਿਹਾ ਬਣਾ ਤਾ, ਕੁਛ ਇਹੋ ਜਿਹਾ ਭਵੰਡਰ ਬਣਦਾ, ਪਰ ਇਹਨੂੰ ਜ਼ੋਰ ਬਹੁਤ ਲੱਗਦਾ, ਕਰ ਤਾਂ ਲਿਆ ਆਪਾਂ। ਸੋ ਦੂਜੀ ਮੰਜ਼ਿਲ 'ਤੇ ਆਪਾਂ ਨੂੰ ਕੁਛ ਇਹੋ ਜਿਹੇ ਯਾਕ ਦੇਖਣ ਨੂੰ ਮਿਲਦੇ ਨੇ। ਹੁਣ ਆਪਾਂ ਥੋੜ੍ਹਾ ਜਿਹਾ ਫੁਰਤੀ ਨਾਲ ਇਹਨੂੰ ਕਵਰ ਕਰਾਂਗੇ। ਉਹਦੇ ਪਿੱਛੇ ਦਾ ਕਾਰਨ ਇਹ ਆ ਵੀ 5-6 ਮੰਜ਼ਿਲਾਂ ਉੱਪਰ ਹੋਰ ਪਈਆਂ ਆਪਣੀਆਂ। ਆਹ ਹੈਗੀ ਭੇਡ, ਇਹ ਕਿਸੇ ਟਾਈਮ ਅਸਲੀ ਸੀ ਅਤੇ ਇਹਨਾਂ ਨੂੰ ਬਾਅਦ 'ਚ ਪ੍ਰੀਜ਼ਰਵ ਕੀਤਾ ਗਿਆ ਆ ਮਰਨ ਤੋਂ ਬਾਅਦ। ਆਹ ਆਪਣੇ ਕੁੱਕੜ ਨੇ ਅਤੇ ਬੱਤਕਾਂ। ਆਹ ਉਹ ਡਾਇਨਾਸੌਰ ਜਿਹਦੀ ਮੈਂ ਪਹਿਲਾਂ ਗੱਲ ਕਰਦਾ ਸੀ। ਬਾਰਾਂ ਸਿੰਗਾ, ਹਿਰਨ, ਇਹਨਾਂ ਦਾ ਕਲੋਜ਼ਅਪ ਆਪਾਂ ਉੱਪਰ ਜਾ ਕੇ ਦੇਖਾਂਗੇ। ਇਹ ਜਿਵੇਂ ਜਿਵੇਂ ਆਪਾਂ ਉੱਪਰ ਵਧੀ ਜਾਂਦੇ ਹਾਂ, ਆਪਾਂ ਨੂੰ ਉੱਪਰ ਜਾ ਕੇ ਹੋਰ ਦੇਖਣ ਨੂੰ ਮਿਲੀ ਜਾਂਦਾ ਆ ਮਾਹੌਲ ਚਾਲ। ਮੋਰ ਆਪਣਾ, ਭੇੜੀਆ, ਆਹ ਹੈਗਾ ਘੋੜਾ। ਤੇ ਸੋ ਦੂਜੀ ਮੰਜ਼ਿਲ ਤੋਂ ਬਾਅਦ ਆਪਾਂ ਤੀਜੀ ਮੰਜ਼ਿਲ 'ਤੇ ਆ ਗਏ ਹਾਂ। ਤੀਜੀ ਮੰਜ਼ਿਲ ਤੋਂ ਕੁਛ ਇਹੋ ਜਿਹਾ ਦ੍ਰਿਸ਼ ਆ ਮਤਲਬ ਕਿ ਦਿਖਦਾ। ਅਤੇ ਹੁਣ ਮੈਂ ਜ਼ਿਆਦਾ ਠੇਠ ਜੀ ਪੰਜਾਬੀ 'ਚ ਚਲਾ ਗਿਆ ਸੀ ਜਾਂ ਹਿੰਦੀ ਕਹਿ ਸਕਦੇ ਹਾਂ, ਅਤੇ ਹੁਣ ਆਪਾਂ ਇੱਥੇ ਕਵਰ ਕਰਾਂਗੇ। ਛੋਟੀਆਂ ਛੋਟੀਆਂ ਮੱਛੀਆਂ ਅਤੇ ਆਹ ਸਾਹਮਣੇ ਸਾਰਾ ਖਾਣ ਪੀਣ ਦਾ ਏਰੀਆ ਥੱਲੇ। ਇੱਥੋਂ ਆਪਾਂ ਐਂਟਰੀ ਲਈ ਸੀ ਅੱਜ ਅੰਦਰ, ਅਤੇ ਕੁਛ ਇਹੋ ਜਿਹੇ ਹੁੰਦੇ ਸੀ ਪੁਰਾਣੇ ਟਾਈਮ 'ਚ ਆਪਣੇ ਬੰਦੇ। ਕਹਿਣ ਦਾ ਮਤਲਬ ਰਹਿਣ ਸਹਿਣ ਦਾ ਤਰੀਕਾ ਦੱਸਿਆ ਹੋਇਆ ਇਹਨਾਂ ਨੇ। ਅਤੇ ਆਹ ਜਿਹੜੀ ਇਹ ਡਰੈਸ ਬਣਾਈ ਗਈ ਆ, ਅਤੇ ਆਹ ਰਹਿਣ ਸਹਿਣ ਦਾ ਤਰੀਕਾ ਆ। ਆਹ ਇਹਨਾਂ ਦੇ ਉਸ ਟਾਈਮ ਦੇ ਔਜ਼ਾਰ ਸੀਗੇ ਜਿਹੜੇ ਇਹ ਤੀਰ ਬਣਾਉਣ ਜਾਂ ਚੀਜ਼ਾਂ ਬਣਾਉਣ ਦੇ ਵਿੱਚ ਕੰਮ 'ਚ ਲੈਂਦੇ ਸੀ।
ਸੋ ਆਹ ਨੇ ਉਹ ਪੁਰਾਣੇ ਟਾਈਮ ਦੇ ਔਜ਼ਾਰ ਤੇ ਆਹ ਹੱਡੀਆਂ ਪਈਆਂ ਨੇ ਤੇ ਪੱਥਰ, ਇਹ ਉਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੇ ਆਪਣੇ ਹਥਿਆਰ ਬਣਾਉਣ ਦੇ ਕੰਮ 'ਚ ਲਈਆਂ ਸੀ ਉਸ ਟਾਈਮ। ਇਹ ਅਸਲੀ ਨਹੀਂ ਹੋ ਉਹਨਾਂ ਦਾ ਇੱਕ ਤੁਹਾਨੂੰ ਰੈਪਲੀਕਾ ਦਿਖਾਇਆ ਗਿਆ ਇੱਥੇ, ਹੋ ਸਕਦਾ ਕੁਛ ਅਸਲੀ ਵੀ ਹੋਣ, ਪਰ ਮੈਂ ਪੱਕਾ ਸ਼ੋਰ ਨਹੀਂ ਗਾ। ਉਸ ਤੋਂ ਬਾਅਦ ਆ ਵੀ ਕੁਛ ਪੁਰਾਣੇ ਟਾਈਮ ਦੇ ਇਹਨਾਂ ਦੇ ਭਾਂਡੇ ਤੇ ਆਹ ਕੰਕਾਲ ਅਸਲੀ ਲੱਗਦਾ ਦੇਖਣ 'ਚ, ਹੋ ਸਕਦਾ ਇਹ ਅਸਲੀ ਹੋਵੇ ਤੇ ਇਹ ਅਸਲੀ ਆ ਮੇਰੇ ਹਿਸਾਬ ਨਾਲ, ਉਸੇ ਤਰੀਕੇ ਨਾਲ ਪੱਟ ਕੇ ਲਿਆ ਕੇ ਇੱਥੇ ਰੱਖਿਆ ਹੋਇਆ। ਕੁਛ ਚੀਜ਼ਾਂ ਅਸਲੀ ਨੇ, ਕੁਛ ਇਹਨਾਂ ਨੇ ਰੈਪਲੀਕਾ ਬਣਾਏ ਹੋਏ ਨੇ ਇੱਥੇ ਤੇ ਕੁਛ ਇਹੋ ਜਿਹੀ ਲੁੱਕ ਆ। ਹਾਂ, ਇਹਨਾਂ ਬਾਰੇ ਸਾਰਾ ਕੁਛ ਦੱਸਿਆ ਹੋਇਆ ਥੱਲੇ। ਸੋ ਆਹ ਪੁਰਾਣੇ ਟਾਈਮ 'ਚ ਜਿਵੇਂ ਇਹ ਔਜ਼ਾਰ ਬਣਾਉਂਦੇ ਹੁੰਦੇ ਸੀਗੇ, ਜਿੱਦਾਂ ਅੱਜ ਕੱਲ੍ਹ ਨਹੀਂ, ਜਿੱਦਾਂ ਅੱਗੇ ਥੋੜ੍ਹਾ ਟਾਈਮ ਪੁਰਾਣਾ ਪਹਿਲਾਂ ਲੋਹੇ ਦੇ ਹਥਿਆਰ ਬਣਾ ਲਈ ਜਾਂ ਸੋਨੇ ਦੇ ਆਪਾਂ ਇਹਦਾ ਢਾਂਚਾ ਬਣਾ ਕੇ ਕਰਦੇ ਹੁੰਦੇ, ਉਹ ਚੀਜ਼ ਆ ਇਹ ਸੇਮ। ਅਤੇ ਆਹ ਪੁਰਾਣੇ ਟਾਈਮ ਦੇ ਉਸ ਟਾਈਮ ਦੇ ਬਣਾਏ ਹੋਏ ਭਾਂਡੇ, ਕਾਫੀ ਪੁਰਾਣੇ ਭਾਂਡੇ ਆ ਇਹ। ਅਤੇ ਇਹਨਾਂ ਦੇ ਜਿਹੜੇ ਆਪਣੇ ਹੁਣ ਤਾਂ ਜਵੈਲਰੀ ਸੋਨੇ ਸੂਨੇ ਦੀ ਹੋ ਗਈ, ਡਾਇਮੰਡ ਹੋ ਗਈ, ਅਤੇ ਇਹ ਜਿਹੜੀ ਆ ਪੱਥਰਾਂ ਦੀ ਬਣਾਈ ਗਈ ਆ। ਅਤੇ ਕੁਛ ਆਹ ਪੁਰਾਣੇ ਲੋਹੇ ਨੂੰ ਜੰਗ ਲੱਗਾ, ਇਹ ਸਾਰੇ ਪੁਰਾਣੇ ਔਜ਼ਾਰ ਨੇ। ਕਹਿ ਸਕਦੇ ਹਾਂ ਵੀ ਆਪਣੇ ਇਨਸਾਨਾਂ ਨੇ ਤਰੱਕੀ ਕਿਵੇਂ ਕੀਤੀ ਹੈ, ਤਰੱਕੀ ਨੂੰ ਦਰਸਾਇਆ ਗਿਆ ਇੱਥੇ, ਇੱਕ ਤਰੀਕੇ ਨਾਲ ਦਿਖਾਇਆ ਗਿਆ ਵੀ ਇਨਸਾਨਾਂ ਨੇ ਤਰੱਕੀ ਕਿਵੇਂ ਕੀਤੀ ਸੀ। ਇਹ ਆਪਾਂ ਕਹਿ ਸਕਦੇ ਹਾਂ ਐਡਮ ਅਤੇ ਈਵਨ ਦੀ ਲਾਈਫ ਬਾਰੇ ਦੱਸਿਆ ਗਿਆ, ਜਿਹੜੇ ਪਹਿਲੇ ਇਨਸਾਨ ਸੀਗੇ। ਇਹਦਾ ਮਤਲਬ ਉਹਨਾਂ ਤੋਂ ਲੈ ਕੇ ਜਿਹੜੇ ਪਹਿਲੇ ਇਨਸਾਨ ਸੀ ਉਹਨਾਂ ਦਾ ਨਾਮ ਸੀਗਾ ਐਡਮ ਅਤੇ ਈਵਨ, ਅਤੇ ਉਹਨਾਂ ਦੇ ਰਿਲੇਟਡ ਜਿੱਦਾਂ ਆਪਾਂ ਕਹਿ ਸਕਦੇ ਹਾਂ ਉਹੀ ਪੁਰਾਣੀਆਂ ਚੀਜ਼ਾਂ ਨੂੰ ਦਿਖਾਇਆ ਗਿਆ ਅੱਜ ਦੀ ਜਨਰੇਸ਼ਨ ਨੂੰ ਵੀ ਪੁਰਾਣੇ ਸਮੇਂ 'ਚ ਕਿਹੋ ਜਿਹਾ ਮਾਹੌਲ ਸੀ। ਅਤੇ ਆਹ ਕੁਛ ਪੁਰਾਣੇ ਪੱਥਰ ਨੇ। ਆਹ ਜਿਹੜੇ ਪੰਛੀਆਂ ਦੀ ਮੈਂ ਗੱਲ ਕਰਦਾ ਸੀ ਪਹਿਲਾਂ, ਇਹ ਉਹ ਨੇ ਅਤੇ ਆਹ ਖੜ੍ਹੇ ਨੇ। ਹੁਣ ਆਪਾਂ ਆ ਜਾਂਦੇ ਹਾਂ ਬਾਜ਼ਾਂ ਵਾਲੀ ਸਾਈਡ। ਆਹ ਆਪਣਾ ਹੈਗਾ ਬਾਜ਼, ਇਹਦੀ ਲੁੱਕ ਵੀ ਕੁਛ ਆਪਣੀ ਇੱਕ ਖੌਫ ਬਣਾਉਂਦੀ ਆ ਅਤੇ ਕੁਛ ਅਲੱਗ ਹੀ ਲੁੱਕ ਆ। ਅਤੇ ਜਿਵੇਂ ਜਿਵੇਂ ਆਪਾਂ ਉੱਪਰ ਵਧਾਂਗੇ ਹੋਰ ਘੈਂਟ ਘੈਂਟ ਚੀਜ਼ਾਂ ਦੇਖਾਂਗੇ। ਹੁਣ ਹੋ ਸਕਦਾ ਮੈਂ ਕਈ ਥਾਂ ਨਾਰਮਲੀ ਸ਼ੋਟ ਪਾ ਦੇਵਾਂ, ਕਿਉਂਕਿ ਮੈਂ ਇੰਨਾ ਵੀ ਬੋਲ ਨਹੀਂ ਸਕਦਾ, ਕਿਉਂਕਿ ਮੈਂ ਬਹੁਤ ਜ਼ਿਆਦਾ ਪਿਆ ਹਾਲੇ ਉੱਪਰ ਤੱਕ। ਹਾਲੇ ਆਪਣੀ ਇੱਕ ਬਿਲਡਿੰਗ ਹੋਈ, ਦੂਜੀ ਬਿਲਡਿੰਗ ਵੱਲ ਆਪਾਂ ਜਾਣਾ ਆ।
Adele, guardala. È un castello sopra lì, Adele. Quello là.